ਸੂਬੇ ਅੰਦਰ ਪੰਚਾਇਤੀ ਚੋਣਾਂ ਭਾਵੇਂ ਖਤਮ ਹੋ ਗਈਆਂ ਨੇ, ਪਰ ਆਪਸੀ ਰੰਜਿਸ਼ ਦੇ ਸਿਲਸਿਲੇ ਅਜੇ ਵੀ ਜਾਰੀ ਨੇ। ਮਾਮਲਾ ਫਰੀਦਕੋਟ ਦੇ ਪਿੰਡ ਪੱਕਾ 1 ਨੰਬਰ ਦਾ ਹੈ, ਜਿੱਥੇ ਜਾਣਕਾਰੀ ਮੁਤਾਬਿਕ ਕਥਿਤ ਚੁਣਾਵੀ ਰੰਜਿਸ਼ ਦੇ ਚੱਲਦਿਆਂ ਸਾਬਕਾ ਅਕਾਲੀ ਸਰਪੰਚ ਦੇ ਘਰ ਕੁਝ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰ ਦਿੱਤਾ, ਪਰ ਗਨੀਮਤ ਰਹੀ ਕਿ ਇਸ ਦੌਰਾਨ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਹਥਿਆਰਾਂ ਨਾਲ ਲੈਸ ਕੁਝ ਅਣਪਛਾਤੇ ਵਿਅਕਤੀਆਂ ਨੇ ਸਾਬਕਾ ਮਹਿਲਾ ਸਰਪੰਚ ਦੇ ਘਰ ਅੰਦਰ ਦਾਖਲ ਹੋ ਕੇ ਹਮਲਾ ਕਰ ਦਿੱਤਾ, ਪਰ ਕਿਸਮਤ ਚੰਗੀ ਸੀ ਕਿ ਮਹਿਲਾ ਸਰਪੰਚ ਦਾ ਪਤੀ ਵਾਲ-ਵਾਲ ਬਚ ਗਿਆ, ਜਿਸ ਤੋਂ ਬਾਅਦ ਹਮਲਾਵਰ ਮੌਕਾ ਦੇਖ ਕੇ ਫਰਾਰ ਹੋ ਗਏ।
ਗੱਲ ਹੋਈ ਜੀ, ਰਾਤ 1:30 ਵਜੇ ਦਾ ਟਾਈਮ ਸੀਗਾ, ਸਾਡਾ ਗੇਟ ਖੜਕਿਆ, ਮੈਂ ਉੱਠ ਕੇ ਆਇਆ। ਉੱਠ ਕੇ ਆ ਕੇ ਤੇ ਮੈਂ ਇਹ ਹਿਸਾਬ ਲਾਇਆ ਵੀ ਸਾਡੇ ਇੱਥੇ ਪਾਣੀ ਦੀ ਵਾਰੀ ਸੀ, ਕਿਤੇ ਉਹ ਹੈਗੇ ਆ। ਮੈਂ ਆ ਕੇ ਉਹਨਾਂ ਨੇ ਬਾਹਰ ਖੜਕਾਇਆ, ਮੈਂ ਬਾਹਰ ਖੋਲ੍ਹਣ ਲੱਗਾ, ਇੱਕ ਅਰਲ ਖੋਲ੍ਹਿਆ, ਦੂਜਾ ਅਰਲ ਖੋਲ੍ਹਿਆ ਨਹੀਂ ਸੀ। ਵਿੱਥ ਪਈ ਤੇ ਮੈਂ ਉਹਨਾਂ ਨੇ ਕਿਰਪਾਨਾਂ ਸ਼ੁਰੂ ਕਰਤੀਆਂ। ਮੈਂ ਬਾਹਰ ਬੰਦ ਕਰਤਾ ਦਵਾ ਦਵ, ਉਹ ਬਾਹਰ ਨੂੰ ਧੱਕਦੇ ਸੀ ਤੇ ਮੈਂ ਅੰਦਰ ਉਹ ਧੱਕਦਾ ਸੀਗਾ। ਮੁੜ ਕੇ ਮੈਂ ਉਹਦੇ ਪਰਿਵਾਰ ਨੂੰ ਆਵਾਜ਼ਾਂ ਦਿੱਤੀਆਂ, ਉਹਨਾਂ ਨੂੰ 5-7 ਮਿੰਟ ਉੱਠਦੇ ਉਹਨੂੰ ਲੱਗ ਗਏ, ਰੌਲਾ ਪਾਤਾ, ਰੌਲਾ ਪਾਤਾ ਤੇ ਉਹ ਮੁੜ ਕੇ ਭੱਜ ਕੇ 5-6 ਜਣੇ। ਮੈਨੂੰ ਇਹ ਖਤਰਾ ਵੀ ਹਰ ਸਾਲ ਦੇ ਸਾਲ 5 ਵਾਰੀ ਮੇਰੇ ਨਾਲ ਹੋ ਗਿਆ, 5 ਵਾਰੀ ਹੋ ਗਿਆ। ਉਦੋਂ ਫਾਇਰ ਵੀ ਚੱਲੇ ਸੀ, ਉਦੋਂ ਬਾਅਦ ਉਹ ਫੇਰ ਵੀ ਆਏ ਹੈ, 5 ਵਾਰੀ ਹੋ ਗਿਆ। ਤੇ ਮੈਨੂੰ ਇਹ ਆ ਵੀ ਮੈਨੂੰ ਕੋਈ ਵੀ ਇਹ ਮੇਰੇ ਨਾਲ ਘਟਨਾ ਵਾਪਰ ਸਕਦੀ ਹੈ, ਪਰ ਮੇਰਾ ਇਹ ਇੰਤਜ਼ਾਮ ਕੀਤਾ ਜਾਵੇ। ਪਹਿਲਾਂ ਪੁਲਿਸ ਨੂੰ ਬੰਦੇ ਵੀ ਫੜਾਏ ਸੀ, ਪੈਸੇ ਵੀ ਉਹਨਾਂ ਲੋਕਾਂ ਨੇ ਇਕੱਠੇ ਕੀਤੇ ਸੀ। ਉਹ ਮੈਨੂੰ ਹਰ ਸਾਲ ਦੇ ਸਾਲ ਮੇਰੇ ਨਾਲ ਇਹ ਹੁੰਦੀ ਹੈ। ਮੈਨੂੰ ਉਹਨਾਂ ਤੋਂ ਖਤਰਾ ਹੈ ਵੀ ਜਿਨ੍ਹਾਂ ਬੰਦਿਆਂ ਨੇ ਮੈਨੂੰ ਇਹਨਾਂ ਨੇ ਇਹ ਕੀਤਾ ਹੈ, ਇਹ ਸਾਰੇ ਪਿੰਡ ਨੂੰ ਪਤਾ, ਸਾਰੇ 20 ਪਿੰਡਾਂ ਨੂੰ ਪਤਾ ਵੀ ਹਰ ਸਾਲ ਦੇ ਸਾਲ ਹੋਏ ਹੈ। ਸਾਰੇ ਪਿੰਡ ਇਕੱਠੇ ਵੀ ਹੋਏ ਸੀਗੇ ਇੱਥੇ। ਇੰਨੀ ਬੇਨਤੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਕੀ ਹੈ ਵੀ ਮੇਰੇ ਉਹਨਾਂ ਬੰਦਿਆਂ ਦੀ ਤਲਾਸ਼ ਕੀਤੀ ਜਾਵੇ, ਬੰਦਿਆਂ ਦੀ ਮੇਰੇ ਰੱਖਿਆ ਕੀਤੀ ਜਾਵੇ ਤੇ ਉਹਨਾਂ ਬੰਦਿਆਂ ਨੂੰ ਤਲਾਸ਼ ਕਰਕੇ ਤੇ ਬੰਦਾ ਪਤਾ ਜਾਣਾ।
ਉਧਰ ਪੁਲਿਸ ਨੇ ਵੀ ਪੀੜਤ ਦੇ ਬਿਆਨਾਂ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਜੀ, ਕੀ ਮਸਲਾ ਹੈਗਾ ਜੀ ਇਹ? ਤੁਸੀਂ ਆਏ ਹੋ, ਮੌਕਾ ਵੇਖਣ ਆਏ ਸੀਗੇ, ਕੀ ਮਸਲਾ ਹੈ?
ਅੱਜ ਇੱਕ ਇੱਥੋਂ ਪਰਮਜੀਤ ਸਿੰਘ ਸਰਪੰਚ ਦਾ ਫੋਨ ਗਿਆ ਸੀ ਚੌਂਕੀ ਤੇ, ਅਸੀਂ ਆਏ ਹਾਂ ਮੌਕੇ ਤੇ, ਮੌਕਾ ਵੇਖਿਆ। ਉਹਦੇ ਮੌਕੇ ਮੁਤਾਬਕ ਜਿਹੜੀ ਇਹਨਾਂ ਦਰਖਾਸਤ ਲਿਖੀ ਲਿਖਾਉਂਦੇ ਆ, ਬਿਆਨ ਲਿਖਦੇ ਆ ਇਹਨਾਂ ਦਾ, ਜਿਹੜੀ ਵੀ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਦੱਸ ਦਈਏ ਕਿ ਹਮਲਾਵਰਾਂ ਵੱਲੋਂ ਇਸ ਪਰਿਵਾਰ ਉੱਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਵੀ ਨਹੀਂ, ਸਗੋਂ ਪੰਜਵੀਂ ਵਾਰ ਹਮਲਾ ਕੀਤਾ ਗਿਆ ਹੈ। ਪਰ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਆਖਿਰਕਾਰ ਹਮਲਿਆਂ ਦਾ ਇਹ ਸਿਲਸਿਲਾ ਕਦੋਂ ਥੰਮੇਗਾ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।